Hare Rama, Rama, Hare Rama, Rama Rama.
Hare Krishna, Hare Krishna, Krishna Krishna, Hare Hare, Hare Rama, Hare Rama,
Rama Rama, Hare Hare.
Hare Krishna, Hare Krishna,
Hare Krishna, Hare Krishna, Krishna Krishna, Hare Hare, Hare Rama, Hare Rama, Rama Rama, Hare Hare. Hare Rama, Hare Rama, Rama Rama, Hare Hare.
Hare Krishna, Hare Krishna, Hare Krishna, Hare Krishna, Krishna Krishna, Hare Hare, Hare Rama, Hare Rama, Rama Rama, Hare Hare.
Krishna, Hare Krishna, Krishna Krishna,
Hare Hare.
Jaya Krishna Balaram, Jaya Krishna Balaram, Krishna Balaram, Jaya Krishna Balaram.
Jaya Krishna Balaram, Jaya Krishna Balaram, Krishna Balaram, Jaya Krishna Balaram.
Jaya Krishna Balaram, Jaya Krishna Balaram, Krishna Balaram, Jaya Krishna Balaram.
Jaya Jagannath, Jagannath, Jaya Baladeva, Jaya Subhadra.
Jaya Jagannath, Jagannath, Jaya Baladeva, Jaya Subhadra.
Jaya Gaura Nitai, Gaura Nitai, Gaura Nitai, Jaya Gaura Nitai.
Jaya Gaura Nitai, Gaura Nitai, Jaya Gaura Nitai.
Jaya Gaura Nitai, Gaura Nitai, Gaura Nitai, Jaya Gaura Nitai.
Jaya Gaura Nitai, Jaya Gaura Nitai, Gaura Nitai, Jaya Gaura Nitai.
Jagannath Baladev Subhadra ki.
Jai Raman Swami ki.
Jai Shri Radhe.
ਜਿਹੜਾ ਮਹਾਦੇਵ ਬਣਦਾ, ਉਹ ਵੀ ਦੇਖਿਆ।
Hare Krishna, Hare Krishna, Krishna Krishna, Hare Hare. Hare Krishna, Krishna Krishna, Hare Hare. Hare Rama, Hare Rama, Rama Rama. Krishna, Hare Krishna, Krishna Krishna, Hare Hare. Hare Ram, Hare Ram, Ram Ram, Hare Hare. Hare Krishna, Hare Krishna. Jai Baladev, Jai Baladev, Jai Jai Baladev, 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 Jai Jai Baladev, Jai Baladev, Jai Jai Baladev, Jai Baladev, Jai Baladev, Jai Jai Baladev. Jai Subhadra, Jai Subhadra, Jai Subhadra, Jai Subhadra, Jai Jai.
ਅੱਜ ਕਪੂਰਥਲਾ ਵਿਖੇ ਸ਼੍ਰੀ ਸ਼੍ਰੀ ਕ੍ਰਿਸ਼ਨ ਬਲਰਾਮ ਰਥ ਯਾਤਰਾ ਪਧਾਰੀ ਹੈ, ਉਸ ਬਾਰੇ ਜਾਣਕਾਰੀ ਲੈਂਦੇ ਹਾਂ ਸ਼੍ਰੀ ਦੀਪਕ ਸਲਵਾਨ, ਜਿਹੜੇ ਕਾਂਗਰਸ ਦੇ ਸ਼ਹਿਰੀ ਪ੍ਰਧਾਨ ਨੇ ਤੇ ਨਾਲ ਸੇਵਾਦਾਰ ਨੇ ਇਸ ਯਾਤਰਾ ਵਿੱਚ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਹਰੇ ਕ੍ਰਿਸ਼ਨਾ, ਮੇਰਾ ਨਾਮ ਦੀਪਕ ਸਲਵਾਨ ਹੈ ਜੀ।
ਹਾਂਜੀ।
ਅੱਜ ਇਸਕੌਨ ਦੁਆਰਾ ਸ਼੍ਰੀ ਸ਼੍ਰੀ ਕ੍ਰਿਸ਼ਨ ਬਲਦੇਵ ਰਥ ਯਾਤਰਾ ਦੂਸਰੀ ਵਾਰ ਕੱਢੀ ਜਾ ਰਹੀ ਆ। ਸਾਡੇ ਇਹਨਾਂ ਦੇ ਆਚਾਰਿਆ ਇਸਕੌਨ ਦੇ ਸ਼੍ਰੀ ਨਰੋਤਮ ਪ੍ਰਭੂ ਜੀ ਅਤੇ ਕਪੂਰਥਲਾ ਦੇ ਇਸਕੌਨ ਦੇ ਹੈੱਡ ਨਕੁਲ ਪ੍ਰਭੂ ਜੀ ਦੀ ਦੇਖ ਰੇਖ ਦੇ ਵਿੱਚ ਨਾਲ ਗੁਰੂ ਪ੍ਰਭੂ ਜੀ, ਵਾਲੀਆ ਜੀ, ਦੀਪਕ ਜੀ ਅਤੇ ਸਾਰੀ ਸਮੁੱਚੀ ਭਗਤ ਜਿਹੜੇ ਨੇ, ਜਿਹੜੇ ਕਿ ਪਰਮਾਤਮਾ ਦਾ ਨਾਮ ਲੈਂਦੇ ਨੇ, ਉਹਨਾਂ ਸਾਰਿਆਂ ਦੇ ਉਪਰਾਲੇ ਦੇ ਨਾਲ ਅੱਜ ਕੱਲ ਬਹੁਤ ਵੱਡੀ ਰਥ ਯਾਤਰਾ ਕੱਢੀ ਜਾ ਰਹੀ ਹੈ।
ਸਲਵਾਨ ਸਾਹਿਬ, ਰਥ ਯਾਤਰਾ ਦੇ ਉਪਲਕਸ਼ ਵਿੱਚ ਕੀ ਕੀ ਕੀਤਾ ਜਾਂਦਾ ਹੈ? ਜਿੱਦਾਂ ਪ੍ਰਭਾਤ ਫੇਰੀਆਂ ਕੀਤੀਆਂ ਤੁਸੀਂ ਪਹਿਲੇ, ਤੇ ਅੱਜ ਤੁਸੀਂ ਆਪਣੀ ਸ਼ੋਭਾ ਯਾਤਰਾ ਕੀਤੀ ਆ।
ਰਥ ਯਾਤਰਾ ਦੇ ਉਪਲਕਸ਼ ਦੇ ਵਿੱਚ 40 ਸੰਧਿਆ ਫੇਰੀਆਂ ਸੰਗਤ ਵੱਲੋਂ ਇਸਕੌਨ ਦੁਆਰਾ ਕਪੂਰਥਲਾ ਦੇ ਹਰ ਮਹੱਲੇ 'ਚ, ਹਰੇਕ ਇਲਾਕੇ ਦੇ ਵਿੱਚ ਪਾਲਕੀ 'ਚ ਭਗਵਾਨ ਨੂੰ ਵਿਰਾਜਮਾਨ ਕਰਕੇ ਉਹਨਾਂ ਦੀ ਸ਼ੋਭਾ ਯਾਤਰਾ ਦੇ ਰੂਪ ਵਿੱਚ ਸੰਧਿਆ ਫੇਰੀਆਂ ਕੱਢੀਆਂ ਗਈਆਂ ਔਰ ਉਹ 40 ਦਿਨ ਪੂਰੇ ਕੀਤੇ ਗਏ। ਉਹਦੇ ਬਾਅਦ ਪ੍ਰਭੂ ਦਾ ਪ੍ਰੋਗਰਾਮ ਦੀ ਤਿਆਰੀ ਕੀਤੀ ਗਈ ਆ। ਔਰ ਦੇਖੋ, ਕਪੂਰਥਲੇ ਦੇ ਵਿੱਚ ਬੜਾ ਉਤਸ਼ਾਹ ਵਾ, ਕਿਉਂਕਿ ਕਪੂਰਥਲਾ ਜਿਹੜਾ ਵਾ ਇੱਕ ਧਾਰਮਿਕ ਸ਼ਹਿਰ ਆ। ਇੱਥੇ ਹਮੇਸ਼ਾ ਹੀ ਧਾਰਮਿਕ ਓਕੇਜ਼ਨ ਹੁੰਦੀਆਂ ਰਹਿੰਦੀਆਂ ਵਾ। ਲੋਕਾਂ ਦੇ ਵਿੱਚ ਬੜੀ ਭਾਵਨਾ ਵਾ, ਬੜੀ ਭਗਤੀ ਆ। ਤੁਸੀਂ ਦੇਖੋ, ਲੋਕ ਅੱਜ ਕਿਸ ਤਰ੍ਹਾਂ ਸੜਕਾਂ ਤੇ ਖੜੇ ਹੋ ਕੇ ਭਗਵਾਨ ਦਾ ਸਵਾਗਤ ਕਰਨ ਵਾਸਤੇ ਕਿਸ ਤਰ੍ਹਾਂ ਬੜੇ ਜ਼ੋਰ ਸ਼ੋਰ ਦੇ ਨਾਲ ਇਕੱਠੇ ਹੋਏ ਆ। ਸੋ ਕੱਲ ਵੀ ਇਸੇ ਤਰ੍ਹਾਂ ਉਮੀਦ ਆ ਕਿ ਸਾਰਾ ਸ਼ਹਿਰ, ਸਾਰੀਆਂ ਹੀ ਧਾਰਮਿਕ ਪਾਰਟੀਆਂ, ਧਾਰਮਿਕ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ ਅਤੇ ਸਮਾਜ ਸੇਵਕ ਜਥੇਬੰਦੀਆਂ ਤੇ ਪ੍ਰਭੂ ਨਾਮ ਲੇਵਾ ਜਿੰਨੀ ਸੰਗਤ ਆ, ਵੱਧ ਚੜ ਕੇ ਸ਼੍ਰੀ ਸ਼੍ਰੀ ਕ੍ਰਿਸ਼ਨ ਬਲਦੇਵ ਰਥ ਯਾਤਰਾ ਦੇ ਵਿੱਚ ਭਾਗ ਲੈਣਗੇ। ਔਰ ਕਪੂਰਥਲਾ ਦੇ ਵਿੱਚ ਅੱਜ ਇਦਾਂ ਦਾ ਮਾਹੌਲ ਆ ਕਿ ਜਿਸ ਤਰ੍ਹਾਂ ਇਦਾਂ ਲੱਗਦਾ ਕਿ ਸਾਕਸ਼ਾਤ ਭਗਵਾਨ ਕਪੂਰਥਲਾ ਦੇ ਵਿੱਚ ਆ ਗਏ ਨੇ।
ਕੱਲ ਦਾ ਸਰ ਕੀ ਪ੍ਰੋਗਰਾਮ ਹੋਏਗਾ, ਬਰੀਫ ਕਰ ਦਿਓ।
ਕੱਲ ਸਵੇਰੇ ਮੰਗਲਾ ਆਰਤੀ ਹੋਏਗੀ, ਉਹਦੇ ਬਾਅਦ ਦੁਪਹਿਰ ਤੱਕ ਪ੍ਰਭੂ ਦੇ ਦਰਸ਼ਨ ਕਰਨ ਵਾਸਤੇ ਇਹ ਖੋਲੇ ਜਾਣਗੇ, ਆਰਤੀਆਂ ਹੋਣਗੀਆਂ, 56 ਭੋਗ ਲੱਗੇਗਾ ਅਤੇ ਸ਼ਾਮ ਨੂੰ 5 ਵਜੇ ਰਥ ਉੱਪਰ ਭਗਵਾਨ ਨੂੰ ਵਿਰਾਜਮਾਨ ਕਰਕੇ ਪੂਰੇ ਕਪੂਰਥਲੇ ਦੀ ਪਰਿਕਰਮਾ, ਜਿਹੜੀ ਬਾਜ਼ਾਰ ਦਾ ਜਿਹੜਾ ਮੇਨ ਏਰੀਆ ਵਾ, ਉਹਦੇ ਵਿੱਚੋਂ ਰਥ ਤੇ ਬਿਠਾ ਕੇ ਭਗਵਾਨ ਨੂੰ ਔਰ ਰੱਸੇ ਦੁਆਰਾ ਸੰਗਤ ਨੇ ਉਹਨਾਂ ਨੂੰ ਉਹਨਾਂ ਦਾ ਜਿਹੜਾ ਰਥ ਆ ਖਿੱਚਣਾ, ਇਹ ਪਰੰਪਰਾ ਭਗਵਾਨ ਜਗਨਨਾਥ ਜੀ ਤੋਂ ਚਲੀ ਆ ਰਹੀ ਆ। ਔਰ ਹਰੇਕ ਨੂੰ ਪਤਾ ਵਾ ਕਿ ਉਸ ਰੱਸੇ ਨੂੰ ਖਿੱਚਣ ਦੇ ਨਾਲ ਹੀ ਕੋਟੀ ਕੋਟੀ ਪਾਪ ਨਸ਼ਟ ਹੋ ਜਾਂਦੇ ਆ ਔਰ ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਵਾ।
Thank you.
Krishna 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 Hare Hare, Hare Ram Hare Ram, Ram Ram Hare Hare.
Sir, ਤੁਹਾਡਾ ਸ਼ੁਭ ਨਾਮ?
ਨੀਰਜ ਅਗਰਵਾਲ।
ਸਰ, ਜਿਹੜੀ ਸ਼੍ਰੀ ਸ਼੍ਰੀ ਕ੍ਰਿਸ਼ਨ ਰਥ ਯਾਤਰਾ ਨਿਕਲ ਰਹੀ ਆ, ਉਹਦੇ ਉਪਲਕਸ਼ 'ਚ ਬਰੀਫ ਕਰੋਗੇ ਕੀ?
आज कपूरथला में दूसरी प्रमाणिक रथ यात्रा जो कि इस्कॉन कपूरथला द्वारा निकाली जा रही है, तो आज भगवान कपूरथला में विराजमान हुए हैं आकर, तो वो भगवान जो है वो कपूरथला में विराजमान हुए हैं सभी भक्तों के ऊपर अपनी कृपा बरसाने के लिए। तो आपने देखा होगा कि आज भगवान का भव्य स्वागत जो है वो बस स्टैंड के पास मिक मोबाइल वालों के यहाँ पर किया गया। तो बहुत ही भव्य स्वागत भगवान का हुआ, सारे शहरवासियों ने आकर भगवान का स्वागत किया वहां पर। और भगवान श्री कृष्ण बलराम जी अब यहाँ पर श्री रानी साहिबा मंदिर में आकर विराजमान है।
सर, कपूरथला धार्मिक नगरी है, कैसा सहयोग मिल रहा है आपको?
कपूरथला शहर में पूरे भक्तों का, जितने भी शहर के निवासी हैं, सबका बहुत अच्छा हमें जो है सहयोग प्राप्त हो रहा है। सारे शहरवासी जो है बढ़ बढ़ चढ़ के हमें सहयोग दे रहे हैं और रथ यात्रा में आ रहे हैं।
सर, कल दूसरी रथ यात्रा निकल रही है, उसके ब्रीफ करेंगे, प्रोग्राम कल के क्या होंगे?
कल सुबह हमारा प्रोग्राम सुबह 5 बजे शुरू हो जाएगा। भगवान की मंगला आरती की जाएगी, उसके बाद गुरु वंदना की जाएगी, फिर कथा होगी थोड़ी देर के लिए, फिर सारा दिन यहाँ पर प्रसाद चलेगा, सुबह भी, दोपहर भी और शाम को भी लंगर सेवा जो चलती रहेगी। और शाम को 5 बजे भगवान को भव्य रथ के ऊपर विराजमान किया जाएगा और विराजमान करके भगवान को पूरे शहर का जो है भ्रमण करेंगे और सभी भक्तों के ऊपर वो कृपा करेंगे।
सर, आप लोगों को क्या मैसेज देना चाहते हैं?
मेरा कपूरथला निवासियों को सभी को ये मेरा निवेदन है हाथ जोड़कर कि आप सभी अपना कीमती समय निकालें और भगवान के रथ के आगे रथ की रस्सी को अवश्य खींचें और भगवान की कृपा जो है वो प्राप्त करें।
धन्यवाद।